ਅਬ ਬੁੱਧ ਬਲ ਨਾ ਖਟਾਈ। ਕਹਿੰਦੇ ਹੁਣ ਜਿਹੜਾ ਮੇਰਾ ਬਲ ਤੇ ਬੁੱਧ ਸੀ ਉਹ ਪਾਸੇ ਹੋ ਗਈ, ਉਹ ਹੁਣ ਮੈਨੂੰ ਪਰੇਸ਼ਾਨ ਨਹੀਂ ਕਰਦੀ ਕਿ ਮੈਂ ਕੁਝ ਹੋਰ ਹਾਂ ਤੇ ਰੱਬ ਕੁਝ ਹੋਰ ਹੈ। ਕਹਿੰਦੇ ਆਤਮਿਕ ਤੌਰ ਤੇ ਇੱਕ ਹੋ ਕੇ ਬਲ ਹੰਕਾਰ ਖਤਮ ਹੋ ਗਿਆ। ਅਬ ਬੁੱਧ ਬਲ ਨਾ ਖਟਾਈ, ਕਹੇ ਕਬੀਰ ਬੁੱਧ ਹਰ ਲਈ ਮੇਰੀ। ਕਹਿੰਦੇ ਹੇ ਕਬੀਰ, ਇਹ ਸਾਰਾ ਕੁਝ ਵਰਤਿਆ ਕਿਵੇਂ? ਕਹਿੰਦੇ ਪ੍ਰਮਾਤਮਾ ਨੇ ਮੇਰੀ ਬੁੱਧ ਖੋਹ ਲਈ, ਆਪਣੀ ਬੁੱਧੀ ਦੇ ਦਿੱਤੀ, ਆਪਣੀ ਅਕਲ ਆਪਣੀ ਸਮਝ ਦੇ ਦਿੱਤੀ। ਕਹੇ ਕਬੀਰ ਬੁੱਧ ਬਲ, ਕਹੇ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਕਹਿੰਦੇ ਜਿਹੜੀ ਮੇਰੀ ਮੱਤ ਸੀ ਪ੍ਰਮਾਤਮਾ ਨੇ ਖੋਹ ਲਈ ਤੇ ਆਪਣੀ ਮੱਤ ਮੈਨੂੰ ਦੇ ਦਿੱਤੀ। ਤੇ ਜਦੋਂ ਉਹਦੀ ਮੱਤ ਆਈ ਫਿਰ ਸਿੱਧ ਮਿਲ ਗਈ, ਬੁੱਧ ਬਦਲੀ ਸਿੱਧ ਪਾਈ। ਜਦੋਂ ਸੋਚ ਚੇਂਜ ਹੋ ਗਈ ਉਦੋਂ ਰੱਬ ਦਿਸ ਪਿਆ। ਜਦੋਂ ਸੋਚ ਨਹੀਂ ਸੀ ਚੇਂਜ ਹੋਈ ਉਦੋਂ ਮੈਂ ਕੁਝ ਹੋਰ ਬਣਿਆ ਬੈਠਾ ਸਾਂ। ਇੱਥੇ ਵੀ ਭਗਤ ਰਵਿਦਾਸ ਜੀ ਨੇ ਇਹੀ ਗੱਲ ਸਮਝਾਈ ਹੈ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗੰਮ ਜੈਸੇ ਲਹਿਰ ਮੇ ਉਦਤ, ਜਲ ਕੇਵਲ ਜਲ ਮਾਹੀ। ਮਾਲਕਾ ਤੂੰ ਹੀ ਸਮੁੰਦਰ ਹੈ, ਤੇਰੀਆਂ ਛੱਲਾਂ ਨੇ, ਕੋਈ ਵੱਖਰਾ ਨਹੀਂ। ਫਿਰ ਦੂਜੇ ਬੰਦ ਦੇ ਅੰਦਰ ਕਿਰਪਾ ਕਰਦੇ ਨੇ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਕਹਿੰਦੇ ਇੱਕ ਹੋਰ ਵੱਡਾ ਭੁਲੇਖਾ, ਉਦਾਹਰਨ ਦਿੱਤੀ ਹੈ ਸੌਖੀ ਜੀ। ਕਹਿੰਦੇ ਮੰਨ ਲਓ ਇੱਕ ਰਾਜਾ ਸਿੰਘਾਸਨ ਤੇ ਬੈਠਾ, ਬੈਠੇ ਬੈਠੇ ਨੂੰ ਨੀਂਦ ਆ ਗਈ ਤੇ ਨੀਂਦ ਆਉਣ ਦੇ ਨਾਲ ਉਹਨੂੰ ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਉਹ ਕੀ ਕਰ ਰਿਹਾ? ਉਹ ਭਿਖਾਰੀ ਬਣ ਗਿਆ, ਭੀਖ ਮੰਗ ਰਿਹਾ। ਸੁਪਨੇ ਦੇ ਵਿੱਚ ਇੰਨੀ ਕੁ ਭੀਖ ਮੰਗਦਾ, ਇਹ ਭੀਖ ਮਿਲਦੀ ਨਹੀਂ। ਕਹਿੰਦੇ ਇੱਕਦਮ ਉੱਭੜ ਬਾਈ ਉੱਠਿਆ। ਜਦੋਂ ਉੱਠਿਆ ਵੇਖਿਆ ਮੈਂ ਤਾਂ ਸਿੰਘਾਸਨ ਤੇ ਬੈਠਾ, ਮੈਂ ਤੇ ਰਾਜਾ, ਬਸ ਅਸੀਂ ਰਾਜੇ ਆ ਇਸ ਸੰਸਾਰ ਤੇ। ਪਰ ਮੋਹ ਦੀ ਨੀਂਦ ਵਿੱਚ ਸੌਣ ਕਰਕੇ ਭਿਖਾਰੀਆਂ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਆ ਵੀ ਮਿਲ ਜੇ, ਉਹ ਵੀ ਮਿਲ ਜੇ, ਉਹ ਵੀ ਨਾ ਛੁੱਟੇ, ਇਹ ਭਿਖਾਰੀਆਂ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਆ। ਰਾਜਾ ਤੇ ਸਿੰਘਾਸਣ ਤੇ ਬੈਠਾ ਸੁਪਨੇ 'ਚ ਸੁੱਤਾ ਸੀ, ਸੁਪਨਾ ਖੁੱਲਿਆ ਤੇ ਸਿੰਘਾਸਣ ਤੇ ਫੇਰ ਬਿਰਾਜਮਾਨ ਹੈ। ਅਸੀਂ ਮੋਹ ਦੀ ਨੀਂਦ ਵਿੱਚ ਐਸੇ ਸੁੱਤੇ ਹਾਂ, ਜਿੰਨਾ ਚਿਰ ਇਹ ਮੋਹ ਦੀ ਨੀਂਦ ਨਹੀਂ ਛੁੱਟਦੀ ਤਦ ਤੱਕ ਸਾਨੂੰ ਰੱਬ ਨਹੀਂ ਦਿਸਦਾ, ਸਾਨੂੰ ਉਹਦੀ ਸਮਝ ਨਹੀਂ ਆਉਂਦੀ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ, ਅਸਤਰਾਜ ਵਿਸਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਹੁੰਦੇ ਸੁੰਦਿਆਂ ਵੀ ਬੜਾ ਦੁੱਖ ਮਹਿਸੂਸ ਕਰ ਲਿਆ, ਮਾਲਕਾ ਇਦਾਂ ਹੀ ਸਾਡੇ ਨਾਲ ਹੋ ਰਿਹਾ। ਅਵਰ ਜੂਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿੱਕਦਾਰੀ। ਸਾਰੀਆਂ ਜੂਨਾਂ ਦਾ ਤੂੰ ਸਰਦਾਰ, ਸਾਰੀਆਂ ਜੂਨਾਂ ਤੋਂ ਤੂੰ ਬਲਵਾਨ, ਪਰ ਹਾਲਤ ਕੈਸੀ ਹੈ? ਹਾਲਤ ਤਾਂ ਇਹਦੀ ਪਸ਼ੂਆਂ ਨਾਲੋਂ ਵੀ ਭੈੜੀ ਹੈ। ਇਸੇ ਕਰਕੇ ਸਾਹਿਬ ਨੂੰ ਕਹਿਣਾ ਪੈ ਗਿਆ, ਕਰਤੂਤ ਪਸ਼ੂ ਕੀ ਮਾਨਸ ਜਾਤ। ਪਾਤਸ਼ਾਹ ਕਹਿੰਦੇ ਕਰਤੂਤਾਂ ਤੇ ਪਸ਼ੂਆਂ ਵਾਲੀਆਂ। ਬਣਿਆ ਤੂੰ ਮਨੁੱਖ ਫਿਰਦਾ, ਰੱਬ ਨੇ ਤੈਨੂੰ ਮਨੁੱਖ ਬਣਾ ਕੇ ਭੇਜਿਆ ਸੀ, ਹਰਕਤਾਂ ਤੇਰੀਆਂ ਸਾਰੀਆਂ ਪਸ਼ੂ ਜਾਨਵਰਾਂ ਵਾਲੀਆਂ। ਪਸ਼ੂ ਕੀ ਹੈ? ਜਾਨਵਰ ਹੈ। ਬਹੁਤਾਤ ਤੁਸੀਂ ਦੇਖ ਲਿਓ, ਕਿਸੇ ਮੇਲੇ ਦੇ ਵਿੱਚ, ਕਿਸੇ ਵਿਆਹ ਸ਼ਾਦੀ ਤੇ ਮਨੁੱਖ ਮਨੁੱਖ ਬਣ ਕੇ ਨਹੀਂ ਆ ਰਿਹਾ। ਮਨੁੱਖ ਦਾ ਅਰਥ ਆਦਮੀ ਨਹੀਂ ਹੈ, ਔਰਤ ਵੀ ਹੈ। ਮਨੁੱਖਾ ਜਨਮ ਹੈ ਸਾਡੇ ਕੋਲੇ। ਪਰ ਤੁਸੀਂ ਦੇਖਿਓ ਜੋ ਅੱਜ ਕੱਲ ਚੱਲ ਰਿਹਾ ਹੈ, ਜਿਹੋ ਜਿਹਾ ਮੇਕਅਪ ਚੱਲ ਰਿਹਾ ਹੈ, ਜਿਹੋ ਜਿਹੀਆਂ ਹਰਕਤਾਂ ਚੱਲ ਰਹੀਆਂ ਨੇ, ਉਹਨਾਂ ਨੂੰ ਵੇਖ ਕੇ ਤੁਸੀਂ ਵਿਆਹ ਸ਼ਾਦੀ ਤੇ ਇਹ ਤਜਰਬਾ ਨਹੀਂ ਲਾ ਸਕਦੇ ਵੀ ਇਹ ਔਰਤ ਔਰਤ ਹੀ ਹੈ, ਇਹ ਮਰਦ ਮਰਦ ਹੀ ਹੈ। ਸਭ ਕੁਝ ਚੇਂਜ ਹੋ ਗਿਆ, ਸੋਚ ਹੀ ਚੇਂਜ ਹੋ ਗਈ। ਨਹੁੰ ਕੱਟਣ ਵਾਲੀ ਚੀਜ਼ ਹੈ ਤੇ ਕੇਸ ਰੱਖਣ ਵਾਲੀ ਚੀਜ਼ ਹੈ। ਕੇਸ ਗੁਰੂ ਦੀ ਮੋਹਰ ਹੈ, ਨਹੁੰ ਸਾਨੂੰ ਕੱਟਣੇ ਪੈਂਦੇ ਨੇ। ਅਸੀਂ ਇਨਸਾਨੀਅਤ ਤੌਰ ਤੇ ਸਿਆਣੇ ਆ, ਸਮਝਦਾਰ ਆ, ਪਰ ਚੱਲ ਕੀ ਰਿਹਾ? ਕੇਸ ਕੱਟੇ ਹੋਏ ਨੇ ਤੇ ਨਹੁੰ ਵਧਾਏ ਨੇ। ਨਹੁੰ ਵਧਾ ਕੇ ਕੀ ਅਸੀਂ ਅਹਿਸਾਸ ਕਰਾ ਰਹੇ ਹਾਂ ਕਿ ਰੱਬ ਜੀ ਤੁਸੀਂ ਸਾਨੂੰ ਇਨਸਾਨ ਬਣਾਇਆ, ਪਰ ਅਸੀਂ ਬਾਂਦਰ ਵਾਲੀ ਜ਼ਿੰਦਗੀ ਜੀਵਾਂਗੇ। ਰਤਨ ਮਨੀ ਕਲ ਬਾਂਦਰ ਕਹਿ ਕੀਮ ਨਾ ਜਾਣੇ। ਮਨੁੱਖਾ ਜੀਵਨ ਦਿੱਤਾ ਹੈ, ਪਰ ਇਹ ਇਸ ਮਨੁੱਖਾ ਜੀਵਨ ਦੀ ਕਦਰ ਨਹੀਂ ਪਾ ਰਿਹਾ। ਭਾਈ ਗੁਰਦਾਸ ਜੀ ਨੇ ਕਿਹਾ ਇਹਦੀ ਹਾਲਤ ਉਦਾਂ ਦੀ ਹੈ ਜਿੱਦਾਂ ਬਾਂਦਰ ਦੇ ਗਲ ਦੇ ਵਿੱਚ ਕਿਸੇ ਨੇ ਬੜੀ ਕੀਮਤੀ ਮਾਲਾ ਪਾ ਦਿੱਤੀ, ਪਰ ਉਹਨੂੰ ਉਹਦੀ ਕਦਰ ਨਹੀਂ ਹੋਈ। ਉਹ ਤੋੜ ਤੋੜ ਕੇ ਇੱਕ ਇੱਕ ਮੋਤੀ ਖਿਲਾਰ ਦਿੰਦਾ ਹੈ। ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖਾ ਜੀਵਨ ਸੋਹਣਾ ਦਿੱਤਾ ਹੈ, ਪਰ ਅਸੀਂ ਇਹਦੀ ਡੰਡ ਲਾਉਣ ਤੇ ਬੈਠੇ ਹੋਏ ਹਾਂ। ਇਹਦਾ ਬੇੜਾ ਗਰਕ ਕਰਕੇ ਹੀ ਛੱਡਦੇ ਹਾਂ। ਇਹ ਮੋਹ ਦੀ ਨੀਂਦ ਹੈ, ਹੰਕਾਰ ਹੈ, ਹਉਮੈ ਹੈ। ਆ ਧੀਆਂ ਨੂੰ ਦਾਜ ਦੀ ਖਾਤਰ ਮਾਰਨਾ, ਸਾੜਨਾ, ਜ਼ਹਿਰ ਦੇਣਾ, ਗਲ ਘੁੱਟਣਾ, ਇਹ ਸੁੱਤਿਆਂ ਦੀ ਨਿਸ਼ਾਨੀ ਹੈ, ਜਾਗਦਿਆਂ ਦੀ ਨਿਸ਼ਾਨੀ ਥੋੜੀ ਹੈ।
ਲੜਕੀਆਂ ਦੀ ਗਿਣਤੀ ਘੱਟ ਹੋਣ ਕਰਕੇ ਬੜੇ ਲੋਕ ਨੇ ਜਿਹੜੇ ਵਿਆਹ ਤੋਂ ਹਜੇ ਉਦਾਂ ਹੀ ਰਹਿੰਦੇ ਜਾਂਦੇ ਨੇ, ਵਿਆਹ ਨਹੀਂ ਹੋ ਰਿਹਾ। ਉਹਨਾਂ ਵਾਸਤੇ ਔਰਤ ਬੜੀ ਮਹਾਨ ਹੈ, ਪਰ ਜਿਨ੍ਹਾਂ ਦਾ ਛੋਟੀ ਉਮਰ 'ਚ ਵਿਆਹ ਹੋ ਜਾਂਦਾ ਜਾਂ ਲਾਲਚੀ ਲੋਕ ਹੁੰਦੇ ਨੇ, ਉਹ ਆਪਣੇ ਸਵਾਰਥ ਦੀ ਖਾਤਰ, ਲਾਲਚ ਦੀ ਖਾਤਰ ਲੜਕੀ ਨੂੰ ਸਾੜ ਦਿੰਦੇ ਨੇ, ਮਾਰ ਦਿੰਦੇ ਨੇ, ਜ਼ਹਿਰ ਦੇ ਦਿੰਦੇ ਨੇ। ਕੀ ਸੋਚ ਕੇ ਵੀ ਸਾਨੂੰ ਵੱਡੀ ਗੱਡੀ ਨਹੀਂ ਮਿਲੀ, ਸਾਨੂੰ ਆਹ ਦਾਜ ਨਹੀਂ ਮਿਲਿਆ। ਤੇ ਜਦੋਂ ਮਾਰ ਦਿੰਦੇ ਨੇ ਫਿਰ ਸਾਰਾ ਟੱਬਰ ਜੇਲ੍ਹਾਂ 'ਚ ਰੁੜਦਾ ਏ। ਚਾਹੀਦਾ ਤੇ ਇਹ ਹੈ ਸਰਕਾਰ ਨੂੰ ਵੀ ਇਹੋ ਜਿਹੇ ਇਨਸਾਨਾਂ ਨੂੰ ਸਿੱਧੀ ਗੋਲੀ ਮਾਰ ਕੇ ਮਾਰ ਦਿੱਤਾ ਜਾਵੇ, ਫਿਰ ਜਾ ਕੇ ਸੰਸਾਰ ਤੇ ਇਸ ਭਾਰਤ ਦੇ ਅੰਦਰ, ਪੰਜਾਬ ਦੇ ਵਿੱਚ ਇਹੋ ਜਿਹੇ ਦਾਜ ਦੀ ਬਲੀ ਚੜ੍ਹਨ ਨੂੰ ਧੀਆਂ ਹਟਣੀਆਂ ਨੇ। ਜਿੰਨਾ ਚਿਰ ਪੈਸੇ ਲੈ ਦੇ ਕੇ ਉਹਨਾਂ ਨੂੰ ਬਰੀ ਕਰ ਦਿੱਤਾ, ਨਹੀਂ ਜੀ ਇਹਨਾਂ ਦੀ ਗਲਤੀ ਕੋਈ ਨਹੀਂ, ਫਿਰ ਦੂਸਰੇ ਨੂੰ ਹੋਰ ਹੱਲਾਸ਼ੇਰੀ ਮਿਲ ਜਾਂਦੀ ਹੈ, ਉਹ ਫਿਰ ਹੋਰ ਕੁਕਰਮ ਕਰਦੇ ਨੇ। ਰੇਪ ਦੀਆਂ ਘਟਨਾ ਹੋਣ, ਚਾਹੇ ਦਾਜ ਦੀ ਬਲੀ ਚੜ੍ਹਦਾ ਹੋਵੇ ਕੋਈ, ਚਾਹੇ ਲੜਕੀ ਵੱਲੋਂ ਲੜਕੇ ਨੂੰ ਤੰਗ ਕੀਤਾ ਜਾਂਦਾ ਹੋਵੇ, ਸਾਰਿਆਂ ਵਾਸਤੇ ਕਾਨੂੰਨ ਪਾਰਦਰਸ਼ੀ ਹੋਵੇ। ਕੱਲ੍ਹ ਦੇਖਿਆ ਸੀ ਔਰਤ ਨੇ ਆਪਣੀ ਦੋ ਸਾਲ ਦੀ ਧੀ ਤੇ ਆਪਣੇ ਘਰ ਵਾਲੇ ਨੂੰ ਜ਼ਹਿਰ ਦੇ ਦਿੱਤਾ, ਅਖੌਤੀ ਪ੍ਰੇਮੀ ਦੇ ਪਿੱਛੇ ਲੱਗ ਕੇ ਆਪਦੇ, ਜਿਹਦੇ ਨਾਲ ਉਹਨੇ ਖੇਹ ਖਾਣੀ ਸੀ। ਜਿਹੜੀ ਆਪਣਿਆਂ ਦੀ ਆਪਣੀ ਧੀ ਦੀ ਨਹੀਂ ਬਣੀ, ਖੂਨ ਦੀ ਨਹੀਂ ਬਣੀ, ਉਸ ਬੰਦੇ ਦੀ ਬਣ ਜੂ ਜਿਹਦੀ ਖਾਤਰ ਉਹ ਆਪਣੇ ਪਤੀ ਨੂੰ ਮਾਰ ਰਹੀ ਹੈ। ਇਹ ਕੀ ਹੈ? ਰਤਨ ਮਣੀ ਗਲ ਬਾਂਦਰੇ ਕਹੇ ਕੀਮ ਨਾ ਜਾਣੇ। ਰਤਨਾਂ ਦੀ ਮਣੀ ਮਿਲ ਗਈ, ਚੰਗੇ ਇਨਸਾਨ ਨਾਲ ਵਿਆਹ ਹੋ ਗਿਆ ਤੇ ਉੱਥੇ ਔਰਤ ਗਲਤ ਨਿਕਲ ਆਈ, ਤੇ ਕਈਆਂ ਥਾਵਾਂ ਤੇ ਔਰਤ ਚੰਗੀ ਹੈ ਤੇ ਉੱਥੇ ਘਰ ਵਾਲਾ ਗਲਤ ਹੈ। ਨਾ ਉਹ ਬਾਂਦਰ ਮਣੀ ਦੀ ਕਦਰ ਜਾਣ ਰਿਹਾ ਤੇ ਨਾ ਇਹ ਜਾਣ ਰਹੀ ਹੈ। ਪਾਤਸ਼ਾਹ ਜੀ ਕਹਿੰਦੇ ਇਹ ਇਹ ਮਨੁੱਖਾ ਜੀਵਨ ਮਿਲਿਆ ਸੀ, ਪਰ ਇਹ ਮੋਹ ਦੀ ਨੀਂਦ ਵਿੱਚ ਸੁੱਤਾ ਪਿਆ ਏ ਤੇ ਉਸ ਮੋਹ ਦੀ ਨੀਂਦ ਵਿੱਚ ਸੌਣ ਕਰਕੇ ਆਪਣੇ ਮਨੁੱਖਾ ਜੀਵਨ ਨੂੰ ਬਰਬਾਦ ਕਰ ਰਿਹਾ। ਸੁਪਨੇ ਦੇ ਵਿੱਚ ਹੈ ਕਿ ਗੱਡੀ ਆਏਗੀ, ਮੇਰਾ ਟੌਰ ਬਣੇਗਾ, ਲੋਕੀ ਕਹਿਣਗੇ ਫਲਾਣੇ ਦੀ ਦਾਜ ਧੀ ਆਈ। ਮਾੜੀ ਮੱਤ ਵਾਲੇ ਲੋਕ। ਦਾਜ ਵਾਲੀਆਂ ਗੱਡੀਆਂ ਦੇਖ ਕੇ ਕੋਈ ਸੋਭਾ ਨਹੀਂ ਦਿੰਦਾ। ਗੱਡੀਆਂ ਆਪਣੀ ਮਿਹਨਤ ਨਾਲ ਖਰੀਦੀਆਂ ਤੇ ਸੋਭਾ ਮਿਲਦੀ ਹੈ ਕਿ ਫਲਾਣੇ ਨੇ ਬੜੀ ਵੱਡੀ ਗੱਡੀ ਖਰੀਦੀ ਹੈ, ਉਹਨੇ ਮਿਹਨਤ ਕਰਕੇ ਖਰੀਦੀ ਹੈ। ਕਿਸੇ ਦੇ ਗਲ 'ਚ ਅੰਗੂਠਾ ਦੇ ਕੇ ਲੈਣ ਵਾਲੀ ਗੱਡੀ ਨੂੰ ਕੋਈ ਮਹਾਨ ਨਹੀਂ ਕਹਿੰਦਾ। ਪਰ ਐਸੇ ਲੋਕ ਸੰਸਾਰ 'ਚ ਭਰੇ ਪਏ ਨੇ ਜਿਹੜੇ ਉਸ ਹਉਮੈ ਮੋਹ ਦੀ ਨੀਂਦ ਵਿੱਚ ਸੁੱਤੇ ਨੇ, ਫਿਰ ਸਾਰੀ ਉਮਰ ਜੇਲ੍ਹਾਂ 'ਚ ਧੱਕੇ ਖਾਂਦੇ ਨੇ, ਫਿਰ ਸਾਰੇ ਸੰਸਾਰ ਦੇ ਵਿੱਚ ਥੂ ਥੂ ਹੋ ਜਾਂਦੀ ਹੈ।
ਤੇ ਇਹਨਾਂ ਲੋਕਾਂ ਨੇ ਰਤਨ ਮਣੀ ਗਲ ਬਾਂਦਰੇ ਵਾਲੀ ਅਵਸਥਾ ਦਿਖਾ ਦਿੱਤੀ। ਇਹਨਾਂ ਨੂੰ ਮਿਲਿਆ ਹੋਇਆ ਮਾਨ ਸਨਮਾਨ ਇਹ ਸਾਂਭ ਨਹੀਂ ਸਕੇ। ਤੇ ਸਾਹਿਬ ਜੀ ਕਹਿੰਦੇ ਨੇ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਟ ਰਾਜ ਬਿਸਰ ਦੁਖ ਪਾਇਆ, ਸੋਗਤ ਭਈ ਹਮਾਰੀ। ਕਹਿੰਦੇ ਰਾਜ ਹੁੰਦੇ ਸੁੰਦਿਆਂ ਮਨੁੱਖਾ ਜੀਵਨ ਮਿਲਿਆ ਹੈ ਰਾਜੇ ਵਾਲਾ, ਇਹਦੇ ਹੁੰਦਿਆਂ ਸੁੰਦਿਆਂ ਵੀ ਅਸੀਂ ਦੁਖੀ ਹੋ ਰਹੇ ਹਾਂ। ਸੋਗਤ ਭਈ ਹਮਾਰੀ, ਇਦਾਂ ਰਾਜਾ ਸਿੰਘਾਸਨ ਤੇ ਬੈਠਾ ਸੁਪਨੇ 'ਚ ਦੁਖੀ ਹੋ ਗਿਆ, ਅਸੀਂ ਸਾਰੀ ਜ਼ਿੰਦਗੀ ਹੀ ਸੁਪਨੇ 'ਚ ਕੱਢ ਦਿੰਦੇ ਹਾਂ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਕਹਿੰਦੇ ਜਿੱਦਾਂ ਇੱਕ ਕਹਾਣੀ ਹੈ ਕਿ ਹਨੇਰਾ ਹੋਣ ਤੇ ਜੇ ਰੱਸੀ ਥੱਲੇ ਪੈਰ ਨੂੰ ਲੱਗੇ ਤਾਂ ਮਨੁੱਖ ਸੱਪ ਸਮਝ ਕੇ ਬੈਠ ਜਾਂਦਾ ਹੈ। ਹਨੇਰੇ 'ਚ ਸੱਪ ਪੈਰ ਨੂੰ ਲੱਗੇ ਤੇ ਉਹ ਰੱਸੀ ਸਮਝ ਕੇ ਉਹਨੂੰ ਚੁੱਕਣ ਲੱਗਦਾ ਹੈ ਤੇ ਉਹ ਅੱਗੇ ਡੰਗ ਮਾਰ ਦਿੰਦਾ ਹੈ। ਦੋਵਾਂ ਤਰੀਕਿਆਂ ਦੇ ਨਾਲ ਮਨੁੱਖ ਨੂੰ ਦੁੱਖ ਮਹਿਸੂਸ ਹੁੰਦਾ ਹੈ, ਦੁੱਖ ਪ੍ਰਾਪਤ ਹੁੰਦਾ ਹੈ। ਕਹਿੰਦੇ ਇਹ ਇੱਕ ਭੁਲੇਖਾ ਹੈ ਹਨੇਰੇ ਦਾ, ਜਦੋਂ ਹਨੇਰਾ ਦੂਰ ਹੋਏਗਾ ਇਹ ਭੁਲੇਖਾ ਨਿਕਲੇਗਾ। ਕਹਿੰਦੇ ਹੇ ਮੇਰੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਕਿਰਪਾ ਕੀਤੀ। ਰਾਜ ਭੁਯੰਗ ਪ੍ਰਸੰਗ ਜੈਸੇ ਅਬ ਕਛ ਮਰਮ ਜਨਾਇਆ। ਕਹਿੰਦੇ ਮੇਰਾ ਵੀ ਭੁਲੇਖਾ ਦੂਰ ਹੋ ਗਿਆ ਚਾਨਣ ਹੁੰਦਿਆਂ ਸਾਰ, ਕਿ ਰੱਸੀ ਰੱਸੀ ਹੈ ਤੇ ਸੱਪ ਸੱਪ ਹੈ, ਇਹ ਸਾਰਾ ਭੁਲੇਖਾ ਦੂਰ ਹੋ ਗਿਆ। ਅਨਕ ਕਟਕ ਜੈਸੇ ਭੂਲ ਪਰੇ। ਕਹਿੰਦੇ ਇੱਕ ਹੋਰ ਭੁਲੇਖਾ, ਜਿੱਦਾਂ ਕਿਸੇ ਨੇ ਛਾਪ ਬਣਾ ਲਈ ਸੋਨੇ ਦੀ, ਕਿਸੇ ਨੇ ਕੜਾ ਬਣਾ ਲਿਆ, ਕਿਸੇ ਨੇ ਟੌਪਸ ਬਣਾ ਲਏ, ਕਿਸੇ ਨੇ ਕੈਂਠਾ ਬਣਾ ਲਿਆ, ਉਹ ਸਾਰੇ ਚੀਜ਼ਾਂ ਨੂੰ ਦੇਖ ਕੇ ਇਹ ਭੁਲੇਖਾ ਪੈ ਜਾਵੇ ਵੀ ਆਹ ਸੋਨਾ ਅਲੱਗ-ਅਲੱਗ ਹੈ। ਪਰ ਭਗਤ ਰਵਿਦਾਸ ਜੀ ਕਹਿੰਦੇ ਸੋਨਾ ਅਲੱਗ-ਅਲੱਗ ਨਹੀਂ ਹੈ, ਉਹਦੇ ਡਿਜ਼ਾਈਨ ਅਲੱਗ-ਅਲੱਗ ਹੈ, ਉਹਦੀ ਘਾੜਤ ਅਲੱਗ-ਅਲੱਗ ਹੈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ। ਅਕਾਲ ਪੁਰਖ ਵਾਹਿਗੁਰੂ ਨੇ ਇੱਕੇ ਹੀ ਮਿੱਟੀ ਨੂੰ ਕਈ ਪ੍ਰਕਾਰ ਦੇ ਨਾਲ ਸਾਜ ਦਿੱਤਾ। ਉਸੇ ਪੰਜਾਂ ਤੱਤਾਂ ਦਾ ਮਨੁੱਖ ਹੈ, ਉਸੇ ਪੰਜਾਂ ਤੱਤਾਂ ਦਾ ਪਸ਼ੂ ਹੈ। ਇਹ ਸੰਸਾਰ ਦੇ ਅੰਦਰ ਜਿੰਨੀ ਵੀ ਘਾੜਤ ਹੈ ਪੰਜਾਂ ਤੱਤਾਂ ਤੋਂ ਹੈ। ਕਹਿੰਦੇ ਸਾਜਣ ਹਾਰਾ ਇੱਕੋ ਹੀ ਅਕਾਲ ਪੁਰਖ ਹੈ, ਪਰ ਕਈ ਤਰੀਕਿਆਂ ਦੇ ਨਾਲ ਸਾਜ ਦਿੱਤਾ। ਇਦਾਂ ਹੀ ਸੁਨਿਆਰੇ ਵੀਰ ਨੇ ਸੋਨਾ ਇੱਕੋ ਹੀ ਲਿਆ, ਉਹਨੂੰ ਕਈ ਰੂਪ ਦੇ ਦਿੱਤੇ। ਤੇ ਜਦੋਂ ਉਹ ਸੋਨਾ ਫੇਰ ਵਾਪਸ ਆ ਕੇ ਕੁਠਾਲੀ 'ਚ ਪਾਏਗਾ, ਥੱਲੇ ਅੱਗ ਮੱਚੇਗੀ, ਸੁਹਾਗਾ ਵਿੱਚ ਪਾਏਗਾ ਉਹਦੇ, ਉਹਦੀ ਫਿਰ ਇੱਕੋ ਡਲੀ ਬਣ ਜਾਣੀ ਹੈ। ਉਹ ਫਿਰ ਦਿਖਣ ਪਤਾ ਨਹੀਂ ਲੱਗਣਾ ਭਈ ਛਾਪ ਕਿਹੜੀ ਸੀ, ਕੜਾ ਕਿਹੜਾ ਸੀ, ਕੈਂਠਾ ਕਿਹੜਾ ਸੀ।
ਟੌਪਸ ਕਿਹੜੇ ਸੀ, ਵਾਲੀਆਂ ਕਿਹੜੀਆਂ ਸੀ, ਉਹ ਸਾਰੇ ਇੱਕੋ ਜਿੱਕੇ ਹੋ ਗਏ। ਅਨਿਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਣ ਨਾ ਆਇਆ। ਕਹਿੰਦੇ ਮਾਲਕਾ ਇੰਨੀ ਸਮਝ ਆ ਗਈ, ਜਿੰਨੇ ਮਰਜ਼ੀ ਡਿਜ਼ਾਈਨ ਅਲੱਗ ਹੋਣ ਪਰ ਸੋਨਾ ਇੱਕੋ ਹੀ ਹੈ। ਜਿੰਨਾ ਮਰਜ਼ੀ ਮਨੁੱਖਾ ਜੀਵਨ ਦੇ ਅੰਦਰ ਭਾਸ਼ਾ ਅੱਡੋ ਅੱਡ ਹੋ ਸਕਦੀ ਹੈ, ਪਰ ਮਨੁੱਖ ਦਾ ਧਰਤੀ ਤੇ ਆਉਣਾ, ਧਰਤੀ ਤੋਂ ਜਾਣਾ, ਖਾਣਾ ਪੀਣਾ, ਸੌਣਾ, ਹੱਸਣਾ, ਇਹ ਸਾਰਾ ਕੁਝ ਇੱਕੋ ਜਿੱਕਾ ਹੈ, ਇਹਦੇ 'ਚ ਕੋਈ ਫਰਕ ਨਹੀਂ ਹੈ। ਖਾਣਾ ਪੀਣਾ, ਹੱਸਣਾ, ਸੌਣਾ, ਵਿਸਰ ਗਿਆ ਹੈ ਮਰਨਾ, ਇਹ ਸਾਰੇ ਮਨੁੱਖਾਂ ਦੇ ਅੰਦਰ ਐਸੀ ਹੀ ਅਵਸਥਾ ਬੈਠੀ ਹੈ, ਭਾਵੇਂ ਉਹ ਭਾਰਤ ਦੇ ਹੋਣ, ਪੰਜਾਬ ਦੇ ਹੋਣ, Canada, America, New Zealand, Thailand, ਜਿੱਥੋਂ ਦੇ ਮਰਜ਼ੀ ਹੋਣ, ਬੈਠਾ ਸਾਰਿਆਂ ਦੇ ਅੰਦਰ ਇਹੋ ਕੁਝ ਹੈ, ਕੁਝ ਵੱਖਰਾ ਨਹੀਂ ਬੈਠਾ। ਖਾਂਦੇ ਨੇ, ਪੀਂਦੇ ਨੇ, ਹੱਸਦੇ ਨੇ, ਸੌਂਦੇ ਨੇ ਤੇ ਮੌਤ ਵਿਸਰ ਜਾਂਦੀ ਹੈ। ਖਾਣਾ ਪੀਣਾ, ਹੱਸਣਾ, ਸੌਣਾ ਵਿਸਰ ਗਿਆ ਹੈ ਮਰਨਾ। ਨਾਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਕਹਿੰਦੇ ਨਾਮ ਨੂੰ ਵਿਸਾਰ ਕੇ ਇਹ ਸਾਰੀ ਖੁਆਰੀ ਝੱਲ ਰਿਹਾ ਹੈ ਮਨੁੱਖ, ਇੱਥੇ ਸਦਾ ਨਹੀਂ ਰਹਿਣਾ। ਜਿੰਨਾ ਕੁ ਸਮਾਂ ਮਿਲਿਆ ਹੈ ਉਸ ਸਮੇਂ ਨੂੰ ਸਫਲਾ ਕਰਨਾ ਹੈ, ਪਰ ਮਨੁੱਖ ਆ ਕੇ ਉਸ ਸਮੇਂ ਨੂੰ ਬਰਬਾਦ ਕਰੀ ਜਾ ਰਿਹਾ ਤੇ ਮਾਲਕ ਜੀ ਕਿਰਪਾ ਕਰਦੇ ਨੇ। ਅਬ ਕਹਤੇ ਕਹਿਣ ਨਾ ਆਇਆ, ਕਹਿੰਦੇ ਹੁਣ ਗੱਲਾਂ ਬਾਤਾਂ ਛੁੱਟ ਗਈਆਂ, ਜਦੋਂ ਸਮਝ ਆ ਗਈ ਸਰਬੇ ਏਕ ਅਨੇਕੇ ਸੁਆਮੀ, ਸਾਰਿਆਂ ਦੇ ਵਿੱਚ ਉਹ ਅਕਾਲ ਪੁਰਖ ਆਪ ਹੈ, ਅਨੇਕ ਭਾਂਤ ਦੇ ਤਰੀਕੇ ਨਾਲ ਉਹ ਵਿਚਰ ਰਿਹਾ ਏ। ਸਰਬੇ ਏਕ ਅਨੇਕੇ ਸੁਆਮੀ, ਸਭ ਘਟ ਭੁਗਵੇ ਸੋਈ। ਉਹ ਸਾਰਿਆਂ ਹਿਰਦਿਆਂ ਦੇ ਅੰਦਰ ਬੈਠ ਗਿਆ ਆ ਕੇ, ਕਿਉਂਕਿ ਉਹ ਕਰਤਾ ਪੁਰਖ ਹੈ। ਕਰਤੇ ਦਾ ਅਰਥ ਬਣਾਉਣ ਵਾਲਾ, ਪੁਰਖ ਦਾ ਅਰਥ ਵਿੱਚ ਸਮਾਇਆ ਹੋਇਆ। ਉਹ ਸਾਡੇ ਅੰਦਰ ਸਮਾ ਗਿਆ, ਅਸੀਂ ਉਹਦਾ ਹੀ ਰੂਪ ਹਾਂ ਤੇ ਉਹੀ ਸਾਡਾ ਹੈ, ਅਸੀਂ ਉਹ ਤੋਂ ਵੱਖਰੇ ਨਹੀਂ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਕਿੱਦਾਂ ਇੱਕੋ ਹੀ ਸੂਰਜ ਹੈ, ਰੁੱਤਾਂ ਕਈ ਨੇ, ਇਦਾਂ ਹੀ ਮਨੁੱਖ ਨੇ ਮਨੁੱਖਾ ਜਨਮ ਤੇ ਹੋਰ ਜਿੰਨੀਆਂ ਵੀ ਜੀਵ ਜੰਤੂ ਬਣਾਏ ਨੇ, ਇਹ ਸਾਰੇ ਉਹਦੀ ਹੀ ਦਾਤ ਨੇ, ਉਸ ਅਕਾਲ ਪੁਰਖ ਦੇ ਵੇਸ਼ ਨੇ। ਉਹਨੇ ਸਾਰਿਆਂ ਨੂੰ ਪੈਦਾ ਕੀਤਾ ਹੈ ਤੇ ਉਹਦੇ ਕੋਲੇ ਸਾਰਿਆਂ ਨੇ ਸਮਾ ਜਾਣਾ ਹੈ। ਜਿੰਨਾ ਚਿਰ ਇਸ ਜੀਵਨ ਮਿਲਿਆ ਹੈ ਓਨਾ ਚਿਰ ਉਹਦਾ ਸ਼ੁਕਰਾਨਾ ਕਰਨਾ ਤੇ ਸਹੀ ਤਰੀਕੇ ਨਾਲ ਕਿਰਤ ਕਮਾਈ ਕਰਨੀ ਹੈ। ਇਹ ਸਿਧਾਂਤ ਦਿੱਤਾ ਹੈ ਸਤਿਗੁਰਾਂ ਨੇ। ਸਰਬੇ ਏਕ ਅਨੇਕੇ ਸੁਆਮੀ, ਸਭ ਘਟ ਭੁਗਵੇ ਸੋਈ। ਸਾਰਿਆਂ ਦੇ ਅੰਦਰੋਂ ਸਮਾਇਆ ਹੋਇਆ ਹੈ। ਕਹੇ ਰਵਿਦਾਸ ਹੱਥ ਪੈ ਨੀਰੈ, ਸਹਿਜੇ ਹੋਏ ਸੋ।